ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ, ਤੇ ਅਕਸਰ ਤੁਸੀਂ ਸਾਡੇ ਚੈਨਲ ਨੂੰ ਬੜਾ ਹੀ ਹੁੰਗਾਰਾ ਦਿੰਦੇ ਹੋ ਤੇ ਅੱਜ ਤੁਹਾਡੇ ਵਾਸਤੇ ਇੱਕ ਟੌਪਿਕ, ਵਧੀਆ ਟੌਪਿਕ ਦੀ ਇੱਕ ਵੀਡੀਓ ਹੋਰ ਦਿਖਾ ਰਹੇ ਹਾਂ। ਔਰ ਤੁਸੀਂ ਸਾਡੇ ਪਿੱਛੇ ਇੱਕ ਟਰੈਕਟਰ ਦੇਖ ਰਹੇ ਹੋ, ਬਲੈਕ ਘੋੜੀ ਸੁਣੀ ਸੀ ਲੇਕਿਨ ਬਲੈਕ ਟਰੈਕਟਰ ਅੱਜ ਤੁਹਾਨੂੰ ਪਹਿਲੀ ਵਾਰ ਦਿਖਾਵਾਂਗੇ। ਮੇਰੇ ਨਾਲ ਵੀਰ ਜੁੜ ਰਹੇ ਆ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਕਿਹੜੀ ਜਗ੍ਹਾ ਤੋਂ ਆਏ, ਕੀ ਨਾਮ ਆਪਣਾ?
ਵੀ ਜ਼ਿਲ੍ਹਾ ਬਰਨਾਲਾ, ਪਿੰਡ ਠੁੱਲੀਵਾਲ।
ਠੀਕ ਹੈ। ਇਹ ਵੀਰੇ ਕਿਹੜਾ ਮਾਡਲ ਹੈ ਇਹ ਟਰੈਕਟਰ?
ਮਾਡਲ ਆ ਜੀ ਇਹ 1998 ਆ ਜੀ, ਊਂ ਪਰ ਮੋਡੀਫਿਕੇਸ਼ਨ ਕਰਕੇ 2021 ਬਣਾਤਾ ਇਹ।
21 ਬਣਾਤਾ। ਤੇ ਜੇ ਆਪਾਂ ਗੱਲ ਕਰੀਏ, ਕਈ ਟਰੈਕਟਰ ਦਾ ਐਡੇ ਐਡੇ ਸਾਰੇ ਹੀ ਹੁੰਦੇ ਆ, ਜਿੱਡੇ ਜਿੱਡੇ ਤੁਸੀਂ ਟਾਇਰ ਪਵਾ ਲਏ ਵੇ ਆ, ਇਹ ਵੱਡੇ ਟਾਇਰ ਪਵਾਉਣ ਦਾ ਕੀ ਫਾਇਦਾ?
ਵੈਸੇ ਸ਼ੌਂਕ ਸੀਗਾ ਜੀ ਵੀ ਐਤਕੀ ਕੋਈ ਅਲੱਗ ਕਰਕੇ ਆਈਏ।
ਠੀਕ ਹੈ।
ਵੀ ਪਰ ਅਲੱਗ ਤਾਂ ਪਵਾ ਕੇ ਆਇਆ।
ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਤੁਹਾਡਾ ਟਰੈਕਟਰ ਹੈ, ਜੇ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਕਿੰਨੇ ਕੁ ਮੁੱਲ ਦਾ ਟਰੈਕਟਰ ਸੀ ਤੁਹਾਡਾ?
ਪਹਿਲਾਂ ਜੀ ਇਹ ਜਦੋਂ ਲੈਤਾ ਸੀਗਾ ਉਦੋਂ ਆਪਾਂ ਲੈਤਾ ਸੀਗਾ 3 ਕੁ ਲੱਖ ਦਾ।
3 ਕੁ ਲੱਖ ਦਾ। ਤੇ ਜੇ ਹੁਣ ਗੱਲ ਕਰੀਏ ਵੀ ਇੱਥੋਂ ਲੈ ਕੇ ਟਾਇਰ ਦੇ ਲਾਸਟ ਗੁੱਡੀ ਤੱਕ ਦਾ ਕਿੰਨਾ ਕੁ ਖਰਚਾ ਆ ਗਿਆ?
ਜਦੋਂ ਦਾ ਅਸੀਂ ਲੈਤਾ ਜੀ ਕੋਈ ਲਗਭਗ ਹੋਊਗਾ ਜੀ 4 ਕੁ ਲੱਖ ਦੇ, ਕਿਉਂਕਿ ਸਮਾਨ ਲਾ ਲਿਆ ਕਦੇ ਧਰ ਲਿਆ, 4 ਲੱਖ ਦੇ ਉੱਤੇ ਲੰਘ ਚੁੱਕਿਆ।
ਅੱਛਾ, ਮਤਲਬ 3 ਤੇ 4, 7 ਲੱਖ ਦਾ ਲੇਪਰ ਲਾ ਤੇ 7 ਲੱਖ ਦੇ ਟਰੈਕਟਰ ਤੇ ਲਾ ਕੇ ਜਿਹੜਾ ਤੁਸੀਂ ਜਾਂ ਪਹਿਲਾਂ ਚਲਾਉਂਦੇ ਤੇ ਸਵਾਦ ਜ਼ਿਆਦਾ ਵਧੀਆ ਆਉਂਦਾ ਤਾਂ ਕਿ ਹੁਣ ਜ਼ਿਆਦਾ ਵਧੀਆ?
ਹਾਂ ਜੀ। ਹੁਣ ਆਉਂਦਾ ਜੀ, ਹੁਣ ਲੋਕ ਦੇਖਦੇ ਆ ਕਿ ਚਲੋ ਅਗਲਾ ਕਹਿੰਦਾ ਵੀ ਵਧੀਆ ਚੀਜ਼ ਬਣਾਈ ਹੈਗੀ, ਲੋਕ ਪੁੱਛ ਕੇ ਜਾਂਦੇ ਆ ਵੀ ਕਿਵੇਂ ਬਾਈ ਅਸੀਂ ਵੀ ਤਿਆਰ ਕਰਾਉਣਾ।
ਠੀਕ ਹੈ। ਤੇ ਟਰੈਕਟਰ ਇਹ ਤਿਆਰ ਕਿੱਥੋਂ ਹੋਇਆ?
ਇਹ ਤਿਆਰ ਜੀ ਖੁਦ ਘਰੇ ਕੀਤਾ ਗਾ।
ਤੁਸੀਂ ਆਪ ਕੀਤਾ?
ਆਪ ਕੀਤਾ ਜੀ।
ਇੰਜੀਨੀਅਰ ਹੈ ਤੁਸੀਂ?
ਨਹੀਂ ਜੀ, ਅਸੀਂ 2016 ਤੋਂ ਲੱਗੇ ਪਏ ਹਾਂ ਤਿਆਰ ਕਰਨ। ਵੀ ਕਦੇ ਕੁਛ ਕਰਤਾ ਦੇਖ ਦੇਖ ਕੇ, ਵੀ ਜੋ ਦਿਮਾਗ 'ਚ ਚੀਜ਼ ਆਈ ਜਾਂਦੀ ਸੀਗੀ ਲਾਈ ਜਾਂਦੇ ਸੀਗੇ। ਹਾਂਜੀ।
ਤੇ ਜਿਹੜੇ ਸਾਡੇ ਦਰਸ਼ਕ ਆ ਦੇਖਣਾ ਚਾਹੁੰਦੇ ਤੁਹਾਨੂੰ, ਜਿਵੇਂ ਤੁਸੀਂ ਕਿਹਾ ਵੀ ਅਸੀਂ ਕੁਛ ਨਾ ਕੁਛ ਕਰੀ ਗਏ, ਵੀ ਆਹ ਕਰ ਲਿਆ, ਆਹ ਕਰ ਲਿਆ, ਉਹ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਕੈਮਰੇ ਵੱਲ?
ਵੀ ਐਂ ਸੀਗਾ ਜੀ, ਪਿਛਲੇ ਵਾਰ ਸਰਹੰਦ ਗਏ ਸੀਗੇ ਜੀ, ਉਦੋਂ ਆਉਂਦੇ ਆਉਂਦੇ ਕਦੇ ਇੱਥੇ ਟਾਇਰ ਟੁੱਟ ਜਾਂਦੇ ਸੀਗੇ ਕਿਉਂਕਿ ਵੱਡੇ ਹੁੰਦੇ ਸੀਗੇ, ਫਿਰ ਅਸੀਂ ਹੌਲੀ ਹੌਲੀ ਹਿੱਸਾ ਚੇਂਜ ਕਰਾਇਆ। ਇੱਕ ਵਾਰੀ ਸਾਡਾ ਇੰਜਨ ਪਾੜ ਗਿਆ ਸੀ ਆਉਂਦੇ ਹੋਇਆਂ ਦਾ।
ਅੱਛਾ।
ਤੇ ਫਿਰ ਹੁਣ ਇੰਜਨ ਦਾ ਮੈਂ ਧਰਾ ਕੇ 2021 ਮਾਡਲ ਇੰਜਨ ਧਰਾਇਆ ਹੈਗਾ।
ਠੀਕ ਹੈ।
ਤਾਂ ਕਰਕੇ ਵੀ ਆਉਂਦੇ ਨੇ ਜੀ ਮੁਸ਼ਕਲਾਂ, ਵੀ ਹੁਣ ਲੋਕ ਵੀ ਕਹਿੰਦੇ ਆ, ਘਰ ਦੇ ਵੀ ਕਹਿੰਦੇ ਹੈਗੇ ਵੀ ਕਿੱਧਰ ਨੂੰ ਤੁਰੇ ਫਿਰਦੇ ਹੋਗੇ।
ਜੇ ਗੱਲ ਕਰੀਏ ਕਿੰਨਾ ਕੁ ਭੱਜ ਲੈਂਦਾ ਇਹ?
ਭੱਜ ਲੈਂਦਾ ਜੀ, ਹੁਣ ਤਾਂ ਨਾਰਮਲ ਭੱਜਦਾ ਜੀ।
ਅੱਛਾ।
ਵੀ ਆਪਾਂ ਭੱਜਣ ਭੁੱਜਣ ਵਾਲਾ ਇਹ ਉਹ ਪਾਲਿਆ ਨੀਗਾ, ਵੀ ਭੱਜੀ ਜਾਂਦਾ ਜੀ, ਅੱਛੀ ਅੱਛੀ ਤੱਕ ਭੱਜੀ ਜਾਂਦਾ ਆਰਾਮ ਨਾਲ।
ਜਾਨ ਕਿੰਨੀ ਕੁ ਇਹਦੇ 'ਚ, ਜੇ ਆਪਾਂ ਜਾਨ ਦੀ ਗੱਲ ਕਰੀਏ?
ਜਾਨ ਜੀ ਬਸ ਨਾਰਮਲ ਟਰੈਕਟਰ ਜਿੰਨੀ ਜਾਨ ਹੈਗੀ, 13 ਹਲਾਂ ਦੀ ਮੰਜੀ ਲਾ ਕੇ ਖਿੱਚੀ ਜਾਂਦਾ ਹੈਗਾ।
ਅੱਛਾ, 13 ਦੀ ਲਾ ਕੇ ਖਿੱਚੀ।
ਹਾਂ ਜੀ ਹਾਂ।
ਠੀਕ ਹੈ। ਲੋਕਾਂ ਨੇ ਤਾਂ 9-9 ਵਾਲੇ ਵੀ ਰੱਟ ਪਾਈ ਜਾਂਦੇ, ਤੁਸੀਂ ਕਹਿੰਦੇ।
ਹਾਂ ਜੀ ਹਾਂ, ਉਹ ਆਈਡੀ ਤੇ ਵੀਡੀਓ ਪਾਈ ਪਈ ਆ ਜੀ, ਜਦੋਂ ਮਰਜ਼ੀ ਦੇਖ ਸਕਦੇ ਹੋ।
ਓਕੇ, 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 ਓਕੇ। ਮੇਰੇ ਵੀਰ ਦੀ ਵੀਡੀਓ ਵੀ ਵਾਇਰਲ ਹੋ ਚੁੱਕੀ ਹੈ ਤੇ ਅਸੀਂ ਸਿਰਫ ਸਾਡਾ ਇਹ ਮਕਸਦ ਦਿਖਾਉਣ ਦਾ ਤਾਂ ਹੀ ਇਹ ਫਾਇਦਾ ਸੀ, ਕਿਉਂਕਿ ਕਈ ਬੰਦੇ ਕਹਿੰਦੇ ਵੀ ਜਿਵੇਂ ਕਿ ਪੁਰਾਣਾ ਟਰੈਕਟਰ ਲਿਆਂਦਾ 3 ਕੁ ਲੱਖ ਦਾ ਮੇਰੇ ਵੀਰ ਨੇ ਲਿੱਤਾ, ਲੇਕਿਨ ਸਾਰੇ ਹੀ ਪਾਵਰ ਕਰ ਲਿਆ ਤੇ 4 ਕੁ ਲੱਖ ਉੱਪਰ ਖਰਚਾ ਆਇਆ, 7 ਕੁ ਲੱਖ ਦਾ ਟਰੈਕਟਰ ਪਿਆ। ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੈਗਾ ਤੇ ਬਹੁਤ ਵਧੀਆ ਟਰੈਕਟਰ ਮੇਰੇ ਵੀਰ ਨੇ ਬਣਾਇਆ। ਕੈਮਰਾਮੈਨ ਯਸ਼ ਦੇ ਨਾਲ ਜੀ ਸਟਾਰ ਟੀਵੀ ਨੇ ਕਿਰਪਾਲ ਸਿੰਘ ਲੋਹਗੜ੍ਹ।
ਸੋਹਣਿਆ।
ਸਤਿ ਸ਼੍ਰੀ ਅਕਾਲ।